ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਹੈ। ਵਾਰ ਭਗਉਤੀ ਜੂ ਕੀ ਸ੍ਰੀ ਮੁਖ ਵਾਕ ਪਾਤਸ਼ਾਹੀ 10ਵੀਂ। ਦੋਹਰਾ। ਭਗਤ ਭਗਉਤੀ ਤਿਸੈ ਕੀ ਜੋ ਰਣਧੀਰ ਧਰੈ, ਅੰਗ ਸੰਗ ਹਉ ਲਾਗਹੂੰ ਪਾਛੇ ਪਗ ਨ ਕਰੈ। ਸਵਈਆ। ਭਗਤ ਭਗਉਤੀ ਸਾਜ ਕੈ ਪ੍ਰਭ ਜਗ ਆਰੰਭ ਰਚਾਏ ਹੈ। ਰਣ ਰੂਪ ਵਿਭੂਤ ਚੜ੍ਹਾਏ ਕੈ ਡਫ ਡੌਰੂ ਡੰਕ ਬਜਾਏ ਹੈ। ਕਲ ਨਾਰਦ ਹੜ ਹੜ ਹੱਸਿਆ, ਰਣ ਸਾਵਤ ਜੁੱਧ ਮਚਾਏ ਹੈ। ਦੁਲ ਦੁਲ ਖਿੰਗ ਬਿਗਸਿਆ, ਰਣ ਰੋਹਰ ਕੋਹਰ ਬਰਖਾਏ ਹੈ। ਕਰ ਸੁੱਤਾ ਸਿੰਘ ਜਗਾਇਆ, ਖੜ ਧਰਤੀ ਹਾਕ ਚਲਾਏ ਹੈ। ਮਾਨੁਖ ਪਕੜ ਭਖਲਿਆ, ਕਰ ਜਗ ਘੁਮੰਡ ਮਚਾਏ ਹੈ। ਭਗਤ ਭਗਉਤੀ ਦੁਰਜਨਾ ਫਟ ਠੁੰਠਰ ਮੰਝ ਕਢਾਏ ਹੈ। ਹੱਥ ਖੱਪਰ ਫਟਕਣ ਡਮਚਰੂ ਕੜ ਕੰਗਲ ਖੋਲ ਬੁਲਾਏ ਹੈ। ਉਥਲ ਪੁਥਲ ਘਪਨ ਘੋਰ ਭਖਰੂ ਲਹੂ ਧੁੰਦ ਮਚਾਏ ਹੈ। ਲੁੱਥ ਪਲਥ ਧਰਤੀ ਨਾਲ ਤੜ ਪਿੰਜਰ ਕੁੰਤਕ ਖਾਏ ਹੈ। ਲਪਟ ਝਪਟ ਲੈ ਤੇਗ ਨਾਲ ਰਣ ਸੂਰਾ ਘਾਣ ਘਤਾਏ ਹੈ। ਖੱਚ ਕੋ ਖਪਨ ਜਹਾਂ ਜਮ ਧੜੇ ਰਣ ਰਥ ਪਲਥ ਖਪਾਏ ਹੈ। ਰਕਤ ਪਲੇਟੀ ਜੋਗਨੀ ਹੁਣ ਦੁਰਜਨ ਖੇਤ ਖਪਾਏ ਹੈ। ਰੁੰਡ ਮੁੰਡ ਕਮਸਾਨ ਖੇਤ ਰਣ ਜੰਬੂ ਗਿਰਝ ਅਘਾਏ ਹੈ। ਧਮਕ ਧਮਾਕੇ ਜਬਰ ਜੰਗ ਗਰਜੇ ਗੜ ਕੋਟਕ ਕੋਟ ਢਹਾਏ ਹੈ। ਕਾੜ ਧੜ ਦੇ ਪੜਛੀਅਨ ਭਿੜੇ ਸੈਲ ਹੀ ਸੈਲ ਭਿੜਾਏ ਹੈ। ਗਗਨ ਕੜਕੀ ਬਿਜਲੀ ਪਰਲੋ ਪਰਲੋਕ ਖਪਾਏ ਹੈ। ਉਤ ਲੋਕ ਧੁਮੰਡ ਮਚਾਇਨ ਬਹੁ ਮੁੰਡ ਕਮੁੰਡ ਭਿੜਾਏ ਹੈ। ਥਰ ਹਰ ਕੰਪੈ ਧਰਮ ਰਾਏ ਰਣ ਸੂਰਾ ਘਾਣ ਘਤਾਏ ਹੈ। ਸੱਜੇ ਬੋਹਿਥ ਧੱਕਿਆ ਕਰ ਖੱਬੇ ਖੜਗ ਮਚਾਏ ਹੈ। ਨਿਬੇੜਾ ਹਿੰਦੂ ਤੁਰਕ ਦਾ ਰਣ ਘਤ ਖੜਗ ਚੁਕਾਏ ਹੈ। ਜਗ ਆਰੰਭ ਤੇ ਜੁਗ ਹੁਣ ਮਾਸ ਮਾਨੁਖ ਪਤਾਏ ਹੈ। ਰਕਤ ਖੱਪਰ ਭਰ ਜੋਗਣੀ ਮਸਤ ਮੰਗਲ ਗੁਣ ਗਾਏ ਹੈ। ਕੇਸ ਬਿਨਾ ਸਿਰ ਕੱਟੀਐ ਚਿੰਗਾੜੇ ਕਵਣ ਛੋੜਾਏ ਹੈ। ਹੁਕਮ ਮੰਨੇ ਪ੍ਰਭ ਬਖਸ਼ ਲੈ ਨਿਗੁਰਾਨੋ ਇਹ ਸਜਾਏ ਹੈ। ਫਤਿਹ ਜੰਗ ਗੋਬਿੰਦ ਸਿੰਘ ਦਲ ਕੋਟਿਕ ਕੋਟ ਖਪਾਏ ਹੈ। ਦੋਹਰਾ। ਆਸਾ ਨਾ ਕਰ ਬ੍ਰਾਹਮਣਾ ਨਾ ਪਰਸੇ ਪਗ ਜਾਏ, ਮਮ ਤਿਆਗ ਦੂਜੈ ਲਗੇ ਕੁੰਭ ਨਰਕ ਮਹਿ ਪਾਏ।